ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ, ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਪਤਵੰਤਿਆਂ ਵੱਲੋਂ ਉਹਨਾਂ ਨੂੰ ਜੀਓ ਆਇਆਂ ਕਿਹਾ ਜਾ ਰਿਹਾ ਹੈ। ਆਪ ਜੀ ਨੂੰ ਬਹੁਤ ਬਹੁਤ ਮੁਬਾਰਕ। ਆਮ ਆਦਮੀ ਪਾਰਟੀ। ਆਪ ਸਾਰਿਆਂ ਨੇ ਤਾਲੀਆਂ ਦੇ ਨਾਲ ਸਵਾਗਤ ਕਰਨਾ ਹੈ ਜਦੋਂ ਰਿਬਨ ਕੱਟਿਆ ਜਾਏਗਾ। ਉਦਘਾਟਨ ਹੋ ਰਿਹਾ ਹੈ, ਭੈਣ ਜੀ ਉਦਘਾਟਨ ਕਰ ਰਹੇ ਹਨ।
ਜਿਹੜਾ ਇਹ ਉਪਰਾਲਾ ਐਮਐਲਏ ਹਲਕਾ ਰਾਜਪੁਰਾ ਵੱਲੋਂ ਇਹ ਕੀਤਾ ਗਿਆ ਹੈ ਕਿ ਉਹ ਪੀ- ਪਾਣੀ ਹੈ ਜਿਹੜਾ, ਪਾਣੀ ਹੀ ਜੀਵਨ ਹੈ।
M L A Neena Mittal, M L A Neena Mittal, Aam Aadmi Party.
Dharamgarh ਦੇ ਮੇਰੀਆਂ ਮਾਵਾਂ, ਭੈਣਾਂ, ਮੇਰੇ ਵੀਰ, ਮੇਰੇ ਬਜ਼ੁਰਗ, ਬੱਚੇ, ਆਓ ਆਪਾਂ ਪਹਿਲਾਂ ਫਤਿਹ ਦੀ ਸਾਂਝ ਬੁਲਾਈਏ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇੰਨੀ ਗਰਮੀ 'ਚ ਇਕੱਠੇ ਹੋਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇੱਥੇ ਆ ਕੇ ਤਾਂ ਮੈਨੂੰ ਇਹ ਲੱਗਦਾ ਵੀ ਮੈਂ ਆਪਦੇ ਪਰਿਵਾਰ 'ਚ ਆ ਗਈ। ਮੈਂ ਹੀ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਮੇਰੇ ਪੇਕੇ ਵੀ ਤੁਸੀਂ ਤੇ ਸਹੁਰੇ ਵੀ ਤੁਸੀਂ, ਮੇਰਾ ਤਾਂ ਪਰਿਵਾਰ ਹੀ ਤੁਸੀਂ ਹੋ।
ਨੀਨਾ ਮਿੱਤਲ, ਐਮਐਲਏ ਨੀਨਾ ਮਿੱਤਲ।
ਤਾਂ ਅੱਜ ਆਪਾਂ ਨਵੇਂ ਬੋਰ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤਾਂ ਕਿ ਪਾਣੀ ਦੀ ਦਿੱਕਤ ਨਾ ਆਵੇ। ਪਾਣੀ ਬਿਨਾਂ ਸਾਡੇ ਸਾਰੇ ਕੰਮ ਅਟਕ ਜਾਂਦੇ ਆ। ਕਈ ਵਾਰ ਹੁੰਦਾ ਪਿੰਡ 'ਚ ਪਾਣੀ ਨਹੀਂ ਆਉਂਦਾ, ਤਾਂ ਮੇਰੇ ਕੋਲ ਫੋਨ ਆਇਆ ਇੱਕ ਬੀਬੀ ਦਾ, ਕਹਿੰਦੀ ਜੀ ਅਸੀਂ ਤਾਂ ਨਹਾਉਣ ਤੋਂ ਬੈਠੇ ਹਾਂ। ਮੈਂ ਕਿਹਾ ਜੀ ਨਹਾਏ ਬਿਨਾਂ ਤਾਂ ਸਰਜੂ, ਪਰ ਪਸ਼ੂਆਂ ਨੂੰ ਪਾਣੀ ਕਿੱਥੋਂ ਪਿਆਵਾਂਗੇ? ਸਭ ਤੋਂ ਵੱਡਾ ਔਖਾ ਉਹ ਹੋ ਜਾਂਦਾ ਹੈ। ਤਾਂ ਪਾਣੀ ਸਭ ਤੋਂ ਜ਼ਰੂਰੀ ਹੈ, ਇਸ ਕਰਕੇ ਅਸੀਂ ਸੋਚਿਆ ਵੀ ਪਾਣੀ ਦਾ ਕੰਮ ਜਲਦੀ ਕਰਾਇਆ ਜਾਵੇ। ਆਪਣੀ ਜਿਹੜੀ ਇਹ ਟੀਮ ਹੈ ਤੁਹਾਡੇ ਪਿੰਡ ਦੀ, ਸਾਡੇ ਸਾਥੀ, ਇਹਨਾਂ ਨੇ ਹਮੇਸ਼ਾ ਹੀ ਇਹੀ ਕਿਹਾ ਵੀ ਆਮ ਬੰਦੇ ਨੂੰ ਜੀਣ ਨੂੰ ਕੀ ਚਾਹੀਦਾ ਹੈ, ਪਹਿਲਾਂ ਸਾਡੀਆਂ ਉਹ ਜ਼ਰੂਰਤਾਂ ਪੂਰੀਆਂ ਕਰ ਦਿਓ, ਹੋਰ ਕੰਮ ਤਾਂ ਹੁੰਦੇ ਰਹਿਣਗੇ, ਪਹਿਲਾਂ ਉਹ ਜ਼ਰੂਰਤਾਂ ਪੂਰੀਆਂ ਕਰੋ। ਜਿਵੇਂ ਤੁਸੀਂ ਸਰਕਾਰ ਬਣਾਈ, ਅਸੀਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਬਿਜਲੀ ਦਾ। ਉਦੋਂ ਅਸੀਂ ਮਾਨ ਸਾਹਿਬ ਨੇ ਕਿਹਾ ਵੀ ਬਿਜਲੀ ਫ੍ਰੀ ਕਰਨੀ ਹੈ, ਪਰ ਅਸੀਂ ਜਿਵੇਂ ਇਹ ਭੈਣਾਂ ਵਾਸਤੇ ਸੋਚਦੇ ਸੀ, ਅਸੀਂ ਕਿਹਾ ਨਹੀਂ ਜੀ, ਪਹਿਲਾਂ ਹਜ਼ਾਰ ਹਜ਼ਾਰ ਰੁਪਇਆ ਕਰੋ। ਉਹ ਕਹਿੰਦੇ ਵੀ ਹਜ਼ਾਰ ਰੁਪਇਆ ਤੇ ਇੱਕ ਘਰ 'ਚ ਇੱਕ ਹਜ਼ਾਰ ਜਾਊਗਾ ਕਿ ਦੋ ਹਜ਼ਾਰ ਜਾਊਗਾ? ਜਿਹੜਾ ਬਿਜਲੀ ਦਾ ਬਿੱਲ ਹੈ ਉਹ ਇੱਕ ਘਰ ਦਾ ਛੇ ਤੋਂ ਸੱਤ ਹਜ਼ਾਰ ਰੁਪਇਆ ਬਚੂਗਾ। ਆਪਾਂ ਪਹਿਲਾਂ ਬਿਜਲੀ ਦਾ ਬਿੱਲ ਦਾ ਫ੍ਰੀ ਕਰੀਏ। ਤੇ ਵਾਕਈ ਉਸ ਬਿਜਲੀ ਦੇ ਬਿੱਲ ਫ੍ਰੀ ਕਰਨ ਨਾਲ ਬਹੁਤ ਘਰਾਂ ਦੀ, ਜਿਵੇਂ ਕਹਿੰਦੇ, ਚੁੱਲ੍ਹੇ ਦਾ ਸਿਸਟਮ ਸੈੱਟ ਹੋ ਗਿਆ। ਹੌਲੀ ਹੌਲੀ ਸਰਕਾਰ ਸਾਰੇ ਕੰਮ ਲੱਗੀ ਹੈ। ਜਿਵੇਂ ਕਿਸਾਨ ਵੀਰਾਂ ਨਾਲ ਵਾਅਦਾ ਕੀਤਾ ਸੀ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ, ਉਹ ਪਹੁੰਚ। ਇਸ ਵਾਰ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ sarpanchi ਦੇ ਇਲੈਕਸ਼ਨਾਂ 'ਚ ਭਾਈਚਾਰੇ ਦੀ ਮਿਸਾਲ ਦਿਓ, ਆਪ ਦਾ ਸਰਪੰਚ ਸਹਿਮਤੀ ਨਾਲ ਚੁਣੋ ਤਾਂ ਕਿ ਅਸੀਂ ਪਿੰਡ ਦੀ ਤਰੱਕੀ ਹੋਰ ਜ਼ਿਆਦਾ ਕਰਵਾ ਸਕੀਏ। ਅੱਜ ਤੁਹਾਨੂੰ ਇਹੀ ਬੇਨਤੀਆਂ ਕਰਨ ਆਏ ਸੀ। ਇਹ ਮਾਨ ਸਾਹਿਬ ਦਾ ਵੀ ਸੁਨੇਹਾ ਤੁਹਾਨੂੰ ਜ਼ਰੂਰੀ ਦੇਣਾ ਸੀ ਵੀ ਆਪਾਂ ਸਹਿਮਤੀ ਨਾਲ ਬਣਾਉਣਾ ਹੈ।
ਆਮ ਆਦਮੀ ਪਾਰਟੀ।